ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਕਿਸ ਤਰ੍ਹਾਂ ਨੌਵੇਂ ਪਾਤਸ਼ਾਹ ਜੀ ਦਾ ਸੀਸ ਲੈ ਕੇ ਆਉਂਦੇ ਆ ਚਾਂਦਨੀ ਚੌਂਕ 'ਚੋਂ, ਕਿਵੇਂ ਅਨੰਦਪੁਰ ਸਾਹਿਬ ਪਹੁੰਚਦੇ ਆ ਤੇ ਉਹਨਾਂ ਨੂੰ ਕੀ ਕੀ ਰੁਕਾਵਟਾਂ ਆਉਂਦੀਆਂ, ਕਿਵੇਂ ਉਹਨਾਂ ਨੇ ਉੱਥੋਂ ਸੀਸ ਉਠਾਇਆ, ਕਿਸ ਤਰ੍ਹਾਂ ਖਵਾਜਾ ਅਬਦੁੱਲਾ ਨੇ ਉਸ ਦੀ ਮਦਦ ਕੀਤੀ। ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਕਿ ਸੋਲਾਂ ਸੌ ਪਝੱਤਰ ਦੇ ਵਿੱਚ ਜਦੋਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਕੋਤਵਾਲੀ ਦੇ ਵਿੱਚ ਗ੍ਰਿਫਤਾਰ ਕੀਤੇ ਜਾਂਦੇ ਆ, ਤੇ ਜਿਹੜਾ ਉੱਥੋਂ ਦਾ ਕੋਤਵਾਲੀ ਦਾ ਕੋਤਵਾਲ ਸੀ ਨਾ, ਜਦੋਂ ਆਪਾਂ ਇਤਿਹਾਸ ਨੂੰ ਪੜ੍ਹਦੇ ਹਾਂ ਉਹਦੇ ਵਿੱਚ ਪਤਾ ਲੱਗਦਾ ਉਹ ਬੜਾ ਜਲਾਦ ਬੰਦਾ ਸੀ, ਉਹਦੀ ਬਹੁਤ ਜ਼ਿਆਦਾ ਦਹਿਸ਼ਤ ਸੀਗੀ। ਇੰਨੀ ਕੁ ਉਹਦੀ ਦਹਿਸ਼ਤ ਇਤਿਹਾਸ ਦੇ ਵਿੱਚ ਦੱਸੀ ਗਈ ਹੈ ਕਿ ਉਹਦੇ ਜਿਹੜੇ ਸਿਪਾਹੀ ਸੀ ਨਾ, ਉਹ ਵੀ ਉਹਦੇ ਸਾਹਮਣੇ ਆਉਣ ਤੋਂ ਡਰਦੇ ਹੁੰਦੇ ਸੀ। ਉਹ ਕਹਿੰਦੇ ਹੁੰਦੇ ਸੀ ਉਹਦੇ ਸਾਹਮਣੇ ਨਹੀਂ ਜਾਣਾ, ਉਹਦਾ ਪਤਾ ਨਹੀਂ ਕੀ ਬੋਲਦੇ ਜਾਂ ਕੀ ਸਜ਼ਾ ਦੇ ਦੇ, ਇੰਨੀ ਉਹਦੀ ਮਤਲਬ ਦਹਿਸ਼ਤ ਸੀ। ਪਰ ਉਹਦੇ 'ਚ ਇੱਕ ਕਮਾਲ ਦੀ ਗੱਲ ਬੜੀ ਸੀ ਜੋ ਇਤਿਹਾਸਕਾਰਾਂ ਨੇ ਲਿਖੀ ਹੈ। ਉਹ ਕਹਿੰਦੇ ਵੀ ਉਹਦਾ ਨਾਂ ਸੀ ਖਵਾਜਾ ਅਬਦੁਲ। ਅਬਦੁੱਲਾ ਜਿਹੜਾ ਗੁਰੂ ਤੇਗ ਬਹਾਦਰ ਨੂੰ ਦਿਲੋਂ ਸਤਿਕਾਰ ਕਰਦਾ ਸੀ, ਉਹਨਾਂ ਦਾ ਦਿਲੋਂ ਉਹਨਾਂ ਦੀ ਭਾਵਨਾ ਬੜੀ ਸਾਫ਼ ਸੀ। ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ 'ਤੇ ਕੋਈ ਵੀ ਸ਼ਾਹੀ ਫਰਮਾਨ ਨਿਕਲਦਾ ਸੀ ਨਾ, ਕੋਤਵਾਲੀ ਦੇ ਵਿੱਚ ਆਉਂਦਾ ਸੀ, ਜਦੋਂ ਕਾਜੀ ਭੇਜਦਾ ਸੀ ਕੋਈ ਫਰਮਾਨ ਔਰੰਗਜ਼ੇਬ ਕੋਲੋਂ, ਤੇ ਉਹ ਆਪਣੇ ਸਿਪਾਹੀਆਂ ਨੂੰ ਫਰਮਾਨ ਦੇਣ ਨਹੀਂ ਭੇਜਦਾ ਸੀ ਕਦੇ ਵੀ, ਇੰਨਾ ਸਤਿਕਾਰ ਕਰਦਾ ਸੀ ਗੁਰੂ ਤੇਗ ਬਹਾਦਰ ਸਾਹਿਬ ਦਾ। ਖੁਦ ਆਪ ਜਾਂਦਾ ਹੁੰਦਾ ਸੀ ਅਬਦੁੱਲਾ। ਤੇ ਕਈ ਵਾਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਨੂੰ ਕਹਿ ਵੀ ਦੇਣਾ, ਭਾਈ ਅਬਦੁੱਲਿਆ ਤੂੰ ਆਪ ਨਾ ਆਇਆ ਕਰ, ਤੇਰੀ ਨੌਕਰੀ ਤੇ ਕੋਈ ਔਕੜ ਆ ਜਾਏਗੀ, ਤੇਰੇ ਤੇ ਕੋਈ ਪ੍ਰੈਸ਼ਰ ਪਏਗਾ। ਉਹ ਕਹਿੰਦਾ ਮੈਂ ਨੌਕਰੀ 'ਚ ਇੱਕ ਹੀ ਤਾਂ ਚੰਗਾ ਕੰਮ ਕਰਨ ਲੱਗਿਆ, ਅੱਜ ਤਾਈਂ ਤਾਂ ਜ਼ੁਲਮ ਹੀ ਕੀਤੇ ਆ ਨਾ, ਜੇ ਕੋਈ ਗੱਲ ਆਊਗੀ ਤਾਂ ਦੇਖੀ ਜਾਊ। ਤੇ ਜਦੋਂ ਇਸ ਤਰ੍ਹਾਂ ਹਮੇਸ਼ਾ ਹੀ ਪਿੰਜਰੇ ਦੇ ਵਿੱਚ ਹੀ ਉਹ ਬੰਦ ਸੀਗੇ ਧੰਨ ਸਾਹਿਬ ਤੇਗ ਬਹਾਦਰ ਸਾਹਿਬ ਜੀ, ਤੇ ਉਹਨਾਂ ਕੋਲੇ ਖਵਾਜਾ ਅਬਦੁੱਲਾ ਜਾਂਦਾ ਹੁੰਦਾ ਸੀ ਤੇ ਆਪਣੀਆਂ ਅੱਖਾਂ ਨੀਵੀਆਂ ਕਰਕੇ ਨਾ, ਸਿਰ ਨੀਵਾਂ ਕਰਕੇ ਉਹਨਾਂ ਦੇ ਕੋਲੇ ਖੜ੍ਹ ਜਾਣਾ, ਪਾਤਸ਼ਾਹ ਜੀ ਦੇ ਕੋਲੇ ਜਾ ਕੇ। ਤੇ ਜਾਣੀ ਇਸ ਤਰ੍ਹਾਂ ਉਹਨੇ ਫੀਲ ਕਰਨਾ ਕਿ ਆਪਣੇ ਆਪ ਨੂੰ ਗੁਨਾਹਗਾਰ ਸਾਬਤ ਕਰਨਾ ਵੀ ਮੈਂ ਇੱਕ ਇਸ ਚੈਨ ਦੀ ਮੈਂ ਵੀ ਇੱਕ ਕੜੀ ਹਾਂ ਤੇ ਮੈਂ ਵੀ ਆਪਣੇ ਆਪ ਨੂੰ ਗੁਨਾਹਗਾਰ ਸਮਝਦਾ। ਤੇ ਗੁਰੂ ਤੇਗ ਬਹਾਦਰ ਨੇ ਬੜਾ ਉਹਨੂੰ ਹੌਸਲਾ ਦੇਣਾ, ਕਹਿੰਦਾ ਕੋਈ ਨਹੀਂ ਭਾਈ ਖਵਾਜਾ, ਜੋ ਵਾਹਿਗੁਰੂ ਨੂੰ ਮਨਜ਼ੂਰ ਆ, ਜੋ ਅਕਾਲ ਪੁਰਖ ਨੂੰ ਮਨਜ਼ੂਰ ਆ, ਹੋਣਾ ਤਾਂ ਉਹੀ ਹੈ ਨਾ। ਤੇ ਫਿਰ ਜਿਸ ਦਿਨ ਸ਼ਾਹੀ ਫਰਮਾਨ ਆਉਂਦਾ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਜਾਂ ਤਾਂ ਸਿੱਖਾਂ ਦਾ ਗੁਰੂ ਕੋਈ ਕਰਾਮਾਤ ਦਿਖਾਵੇ ਤੇ ਜਾਂ ਫਿਰ ਦੀਨੇ ਕਬੂਲ ਕਰ ਲੇ ਤੇ ਜਾਂ ਫਿਰ ਉਹਦਾ ਕਤਲ ਕੀਤਾ ਜਾਊਗਾ। ਤੀਸਰੀ ਸ਼ਰਤ ਇਹ ਹੈ ਵੀ ਕਤਲ ਕੀਤਾ ਜਾਊਗਾ।
ਤੇ ਜਦੋਂ ਇਹ ਫਰਮਾਨ ਦੇਣ ਅਬਦੁੱਲਾ ਜਾਂਦਾ ਨਾ, ਤੇ ਬੜਾ ਜਾਣੀ ਆਪਣੇ ਆਪ ਨੂੰ ਇੱਕ ਗੁਨਾਹਗਾਰ ਸਾਬਤ ਕਰ ਰਿਹਾ ਅੰਦਰੋਂ ਅੰਦਰੀ ਆਪਣੇ ਆਪ ਨੂੰ, ਤੇ ਬਹੁਤ ਹੀ ਸ਼ਰਮਹੀਨ ਹੋ ਕੇ ਜਾਂਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਹਿੰਦਾ ਕਿ ਸ਼ਾਹੀ ਫਰਮਾਨ ਆਇਆ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦਾ ਮੈਨੂੰ ਪਤਾ ਚੱਲ ਗਿਆ, ਮੈਨੂੰ ਪਤਾ ਲੱਗ ਗਿਆ, ਪਰ ਜਿਹੜੀਆਂ ਗੱਲਾਂ ਉਹਨਾਂ ਨੇ ਲਿਖੀਆਂ, ਪਾਤਸ਼ਾਹ ਜੀ ਕਹਿੰਦੇ ਮੈਂ ਉਹ ਗੱਲਾਂ ਨਾਲ ਸਹਿਮਤ ਨਹੀਂ ਹਾਂ। ਕਰਾਮਾਤ ਕੋਈ ਦਿਖਾਉਣੀ ਸਾਡੇ ਸਿੱਖ ਧਰਮ ਦੇ ਵਿੱਚ ਆਉਂਦੀ ਨਹੀਂ ਆ। ਕਰਾਮਾਤ ਦਿਖਾ ਕੇ ਮੈਂ ਸਿੱਖ ਧਰਮ ਦੀ ਆਪਣੇ ਦੀ ਬੇਇੱਜ਼ਤੀ ਨਹੀਂ ਕਰਾਵਾਂਗਾ। ਤੇ ਹੁਣ ਮੈਂ ਜਿਉਂਦੇ ਜੀ ਕਸ਼ਮੀਰੀ ਪੰਡਤਾਂ ਦੀ ਬਾਂਹ ਫੜੀ ਹੈ, ਜਿਉਂਦੇ ਜੀ ਤਾਂ ਨਹੀਂ ਮੈਂ ਛੱਡ ਸਕਦਾ, ਤੇ ਦੀਨੇ ਕਬੂਲ ਤਾਂ ਮੈਂ ਕਰਾਂਗਾ ਨਹੀਂ। ਤੈਨੂੰ ਵੀ ਪਤਾ ਖਵਾਜਾ ਅਬਦੁੱਲਾ ਵੀ ਇਹ ਕਿੱਡੀ ਵੱਡੀ ਹਾਨੀ ਹੈ, ਜ਼ੁਲਮ ਕਰ ਰਹੇ ਆ ਸਾਰਿਆਂ ਤੇ। ਤੇ ਜਿਹੜੀ ਤੀਸਰੀ ਗੱਲ ਇਹਨਾਂ ਨੇ ਲਿਖੀ ਆ ਉਹ ਆਪਾਂ ਨੂੰ ਮਨਜ਼ੂਰ ਆ, ਜਿਵੇਂ ਵਾਹਿਗੁਰੂ ਨੂੰ ਮਨਜ਼ੂਰ ਆ ਉਵੇਂ ਹੋਣੀ ਆ। ਜਦੋਂ ਇਹ ਸ਼ਾਹੀ ਫਰਮਾਨ ਨਿਕਲਦਾ ਨਾ, ਤੇ ਖਵਾਜਾ ਅਬਦੁੱਲਾ ਆਪਣੇ ਅੰਦਰੋਂ ਅੰਦਰ ਹੀ ਬਹੁਤ ਪਰੇਸ਼ਾਨ ਹੁੰਦਾ। ਉਹਦੀ ਭਾਵਨਾ ਬੜੀ ਇੱਕ ਪਵਿੱਤਰ ਸੀ ਗੁਰੂ ਤੇਗ ਬਹਾਦਰ ਸਾਹਿਬ ਦੇ ਲਈ। ਬਾਕੀਆਂ ਲਈ ਤਾਂ ਪਤ ਬੜਾ ਜਲਾਦ ਦੱਸਿਆ ਗਿਆ ਵੀ ਕੋਤਵਾਲੀ ਦੀ ਬਹੁਤ ਵੱਡੀ ਇੱਕ ਦਹਿਸ਼ਤ ਸੀ ਉਹਦੀ। ਤੇ ਉਹਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਬਹੁਤ ਉਹ ਕਹਿਣਾ ਉਹਨੇ ਰਾਤ ਨੂੰ ਆ ਕੇ ਵੀ ਮੈਂ ਤੁਹਾਨੂੰ ਜਮਨਾ ਨਦੀ ਇੱਥੋਂ ਪਾਰ ਕਰਾ ਦਿੰਦਾ, ਇੱਥੋਂ ਲੰਘਾ ਦਿੰਦਾ ਮੈਂ ਤੁਹਾਨੂੰ, ਤੇ ਆਪਾਂ ਕਹਿ ਦਾਂਗੇ, ਗੱਲ ਉਡਾ ਦਾਂਗੇ ਸਵੇਰ ਨੂੰ ਵੀ ਸਿੱਖਾਂ ਦਾ ਗੁਰੂ ਕਰਾਮਾਤ ਦਿਖਾ ਗਿਆ, ਕੋਤਵਾਲੀ ਦੇ ਵਿੱਚੋਂ ਕਰਾਮਾਤ ਦਿਖਾ ਕੇ ਗਾਇਬ ਹੋ ਗਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦਾ ਨਹੀਂ, ਮੌਤ ਤੋਂ ਡਰ ਕੇ ਕਹਿਰਾਂ ਵਾਂਗ ਭੱਜਣਾ ਇਹ ਵੀ ਚੰਗੀ ਗੱਲ ਨਹੀਂ ਹੈ, ਪਾਤਸ਼ਾਹ ਜੀ ਕਹਿੰਦੇ। ਫਿਰ ਜਦੋਂ ਬਹੁਤ ਹੀ ਜ਼ਿਆਦਾ ਖਹਿੜੇ ਪੈ ਗਿਆ ਨਾ ਵੀ ਤੁਸੀਂ ਨਿਕਲ ਜਾਓ, ਵੀ ਘੜੀ ਬਹੁਤ ਮੁਸ਼ਕਲ ਆਉਣ ਵਾਲੀ ਆ, ਬਹੁਤ ਕਠਿਨਾਈਆਂ ਆਉਣ ਵਾਲੀਆਂ, ਜਦੋਂ ਜ਼ਿਆਦਾ ਹੀ ਕਰਨ ਲੱਗ ਗਿਆ ਨਾ, ਤੇ ਫਿਰ ਪਾਤਸ਼ਾਹ ਜੀ ਨੇ ਕਿਹਾ, ਕਹਿੰਦਾ ਠੀਕ ਹੈ ਜੇ ਤੁਸੀਂ ਇਹ ਗੱਲ ਕਹਿੰਦੇ ਆ ਨਾ, ਭਾਈ ਜੈਤੇ ਨੂੰ ਕੋਤਵਾਲੀ ਦੇ ਵਿੱਚੋਂ ਕੱਢ ਦੇ। ਤੇ ਉਦੋਂ ਫਿਰ ਭਾਈ ਜੈਤਾ ਉੱਥੋਂ ਉਹਨੇ ਕਿਹਾ, ਕਹਿੰਦਾ ਭਾਈ ਜੈਤੇ ਨੂੰ ਜੋ ਕੋਤਵਾਲੀ ਚੋਂ ਕੱਢੇਗਾ ਨਾ, ਉਦੋਂ ਪਹਿਲਾਂ ਮੇਰੇ ਕੋਲੇ ਲੈ ਆਈਂ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਮੇਰੇ ਨਾਲ ਮਿਲਾ ਕੇ ਲੈ ਜੀਂ, ਕਹਿੰਦਾ ਮੈਂ ਉਹਨੂੰ ਕੁਛ ਸਮਾਨ ਦੇਣਾ। ਤੇ ਜਦੋਂ ਫਿਰ ਸਿਪਾਹੀਆਂ ਵਾਲੇ, ਮੁਸਲਮਾਨੇ ਸਿਪਾਹੀਆਂ ਵਾਲੇ ਵਸਤਰ ਪਹਿਨ ਕੇ ਭਾਈ ਜੈਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲੇ ਜਾਂਦਾ ਨਾ, ਇੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜੇ ਬਾਣੀ ਦੇ ਸ਼ਲੋਕ ਲਿਖੇ ਆ ਤੇ ਗੁਰਤਾ ਗੱਦੀ ਦੀ ਜਿਹੜੀ ਸਮੱਗਰੀ ਆ ਉਹ ਭਾਈ ਜੈਤੇ ਨੂੰ ਦਿੱਤੀ। ਫਿਰ ਭਾਈ ਜੈਤੇ ਨੂੰ ਨਾਲ ਇੱਕ ਇਹ ਗੱਲ ਕਹੀ, ਕਹਿੰਦਾ ਜਾਂਦਾ ਹੋਇਆ ਤੁਸੀਂ ਕਲਿਆਣੇ ਦੀ ਧਰਮਸ਼ਾਲਾ ਦੇ ਵਿੱਚ ਹੋ ਕੇ ਜਾਣਾ, ਉੱਥੇ ਦਿੱਲੀ ਕਲਿਆਣੇ ਦੀ ਧਰਮਸ਼ਾਲਾ 'ਚ ਜਿੱਥੇ ਭਾਈ ਸਦਾਨੰਦ ਤੇ ਭਾਈ ਆਗਿਆ ਰਾਮ ਜੀ ਰਹਿੰਦੇ ਆ। ਆਗਿਆ ਰਾਮ ਜੀ ਭਾਈ ਜੈਤੇ ਦੇ ਤਾਇਆ ਜੀ ਹੈ ਤੇ ਭਾਈ ਸਦਾ ਸਦਾ ਰਾਮ ਸਦਾਨੰਦ ਪਿਤਾ ਜੀ ਹੈ। ਤੇ ਜਦੋਂ ਫਿਰ ਨਾਲ ਹੀ ਇੱਕ ਗੱਲ ਹੋਰ ਕਹੀ ਪਾਤਸ਼ਾਹ ਜੀ ਨੇ, ਕਹਿੰਦੇ ਜਦੋਂ ਤੂੰ ਗੋਬਿੰਦ ਰਾਏ ਕੋਲੇ ਇਹ ਸੁਨੇਹਾ ਲੈ ਕੇ ਜਾਵੇਂਗਾ ਨਾ, ਮੇਰੀ ਇਹ ਚਿੱਠੀ ਲੈ ਕੇ ਜਾਏਗਾ ਤੇ ਸਮੱਗਰੀ, ਉੱਥੋਂ ਤੂੰ ਖੜੇ ਪੈਰ ਹੀ ਵਾਪਸ ਆਉਣਾ। ਗੁਰੂ ਗੋਬਿੰਦ ਰਾਏ ਦਾ ਵਾਪਸ ਉੱਤਰ ਵੀ ਲੈ ਕੇ ਆਉਣਾ, ਕੀ ਕਹਿੰਦੇ ਉਹਨਾਂ ਵੱਲੋਂ ਰਿਪਲਾਈ ਲੈ ਕੇ ਆਉਣੀ ਹੈ। ਤੇ ਜਦੋਂ ਉੱਥੋਂ ਫਿਰ ਰਾਤ ਨੂੰ ਭਾਈ ਜੈਤੇ ਨੂੰ ਖਵਾਜਾ ਅਬਦੁੱਲਾ ਦੀ ਮਦਦ ਨਾਲ ਉੱਥੋਂ ਨਿਕਲਦੇ ਆ ਤੇ ਉਹ ਧਰਮਸ਼ਾਲਾ ਦੇ ਵਿੱਚ ਜਾਂਦੇ ਆ। ਉੱਥੇ ਜਦੋਂ ਭਾਈ ਆਗਿਆ ਰਾਮ ਤੇ ਸਦਾਨੰਦ ਭਾਈ ਜੈਤੇ ਨੂੰ ਦੇਖਦੇ, ਉਹ ਇੱਕਦਮ ਘਬਰਾ ਜਾਂਦੇ ਵੀ ਸ਼ਾਇਦ ਕੋਈ ਭਾਣਾ ਵਰਤ ਗਿਆ। ਫਿਰ ਉਹਨਾਂ ਨੇ ਦੱਸਿਆ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈ, ਤੁਸੀਂ ਕੋਈ ਘੋੜੇ ਦਾ ਇੰਤਜ਼ਾਮ ਕਰੋ। ਫਿਰ ਭਾਈ ਜੈਤਾ ਉੱਥੋਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦਾ ਦਿੱਲੀ ਤੋਂ। ਪਹਿਲਾ ਚੱਕਰ ਆ ਇਹ ਦਿੱਲੀ ਤੋਂ ਜੋ ਗ੍ਰਿਫਤਾਰ ਹੁੰਦਾ, ਉਦੋਂ ਬਾਅਦ ਇਹ ਪਹਿਲਾ ਚੱਕਰ ਆ, ਉੱਥੇ ਆਉਂਦੇ ਆ। ਉੱਥੇ ਆ ਕੇ ਫਿਰ ਉਦੋਂ ਆਨੰਦਪੁਰ ਸਾਹਿਬ ਤੇ ਮਾਤਾ ਕਿਰਪਾਲ, ਮਾਮਾ ਕਿਰਪਾਲ ਦਾਸ ਜੀ ਨੂੰ ਤੇ ਮਾਤਾ ਗੁਜਰ ਜੀ ਨੂੰ, ਮਾਤਾ ਨਾਨਕੀ ਜੀ ਨੂੰ ਤੇ ਆਪ ਭਾਈ ਜੈਤੇ ਦੀ ਮਾਤਾ ਵੀ ਉੱਥੇ, ਇਹਨੂੰ ਪ੍ਰੇਮ ਨਾਲ ਪ੍ਰੇਮੋ ਕਹਿੰਦੇ ਆ, ਉਹਦਾ ਨਾਮ ਉਹਨਾਂ ਦਾ ਲਾਜਵੰਤੀ ਆ। ਸਾਰਿਆਂ ਨੂੰ ਸੁਨੇਹਾ ਦਿੰਦਾ ਵੀ ਫਿਰ ਉੱਥੇ ਆ ਕੇ ਜਦੋਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਭਾਈ ਜੈਤਾ ਹੁੰਦਾ ਨਾ, ਤੇ ਉਹ ਬਾਣੀ ਦੇ ਸ਼ਲੋਕ ਲਿਖੇ ਹੋਏ ਪਾਤਸ਼ਾਹ ਜੀ ਦੇ ਤੇ ਗੁਰਤਾ ਗੱਦੀ ਦੀ ਸਮੱਗਰੀ ਸਾਰੀ ਗੋਬਿੰਦ ਰਾਏ ਨੂੰ ਜਦੋਂ ਦਿੰਦੇ ਆ, ਉੱਥੇ ਫੜਾਉਂਦੇ ਆ ਤੇ ਉੱਥੇ ਕਹਿੰਦੇ ਵੀ ਪਾਤਸ਼ਾਹ ਜੀ ਨੇ ਹੁਕਮ ਕੀਤਾ ਵੀ ਸਾਰੀ ਕੌਮ ਦੀ ਅਗਵਾਈ ਗੋਬਿੰਦ ਰਾਏ ਕਰੇਗਾ। ਤੇ ਫਿਰ ਉਦੋਂ ਦੱਸਿਆ ਵੀ ਉੱਥੇ ਕਿਸ ਤਰ੍ਹਾਂ ਭਾਈ ਮਤੀ ਦਾਸ ਦੀ ਸ਼ਹੀਦੀ ਹੋਈ ਹੈ, ਕਿਸ ਤਰ੍ਹਾਂ ਭਾਈ ਸਤੀ ਦਾਸ ਦੀ ਸ਼ਹੀਦੀ ਹੋਈ ਹੈ ਤੇ ਭਾਈ ਦਿਆਲਾ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ। ਇਹ ਸਾਰੀ ਗੱਲ, ਸਾਰਾ ਇਤਿਹਾਸ ਫਿਰ ਉੱਥੇ ਜਾ ਕੇ ਭਾਈ ਜੈਤਾ ਦੱਸਦਾ ਆਨੰਦਪੁਰ ਸਾਹਿਬ 'ਚ। ਫਿਰ ਪਤਾ ਲੱਗਦਾ ਵੀ ਦਿੱਲੀ ਦੇ ਵਿੱਚ ਇਹ ਭਾਣਾ ਵਰਤ ਗਿਆ ਉੱਥੋਂ। ਫਿਰ ਉਹ ਕਹਿੰਦੇ, ਕਿਹਾ ਉਹਨਾਂ ਨੇ ਭਾਈ ਜੈਤੇ ਨੇ ਵੀ ਗੁਰੂ ਨੇ ਮੈਨੂੰ ਕਿਹਾ ਵੀ ਜਲਦੀ ਮੈਂ ਵਾਪਸ ਹੁਣੇ ਹੀ ਜਾਣਾ, ਖੜ੍ਹੇ ਪੈਰ ਵਾਪਸ ਜਾਣਾ। ਤੇ ਉੱਥੋਂ ਫਿਰ ਗੋਬਿੰਦ ਰਾਏ ਨੇ ਉਹਨਾਂ ਨੂੰ ਉੱਤਰ ਦਿੱਤਾ, ਜੋ ਸ਼ਬਦ ਲਿਖੇ ਸੀ ਉਹਨਾਂ 'ਚੋਂ ਇੱਕ ਜਿਹੜਾ ਜ਼ਿੰਦਗੀ ਤੇ ਮੌਤ ਦੇ ਨਾਲ ਸਹਿਮਤ ਸੀ, ਉਹ ਸ਼ਬਦ ਵਾਪਸ ਦਿੱਤੇ। ਤੇ ਉੱਥੋਂ ਜਦੋਂ ਫਿਰ ਵਾਪਸ ਗਿਆ, ਇੱਕ ਇਤਿਹਾਸਕਾਰ ਨੇ ਇਹ ਵੀ ਲਿਖਿਆ, ਜਦੋਂ ਵਾਪਸ ਉਹ ਦਿੱਲੀ ਆਉਂਦੇ ਆ ਨਾ ਭਾਈ ਜੈਤਾ, ਉਹ ਕਹਿੰਦੇ ਵੀ ਜਿਹੜਾ ਪੰਡਤ ਆ ਸ਼ਿਵ ਨਰਾਇਣ, ਉਹਦੀ ਕੋਤਵਾਲੀ ਦੇ ਵਿੱਚ ਬਹੁਤ ਆਉਣ ਜਾਣ ਲੱਗਿਆ ਵਾ, ਖਵਾਜਾ ਅਬਦੁੱਲਾ ਨਾਲ ਜਾਣ ਪਛਾਣ ਵੀ ਉਹਦੀ। ਤੇ ਉਹਨੇ ਕਹਿੰਦੇ ਵੀ ਇੱਥੇ ਭਾਈ ਜੈਤੇ ਨੂੰ ਨੌਕਰੀ ਤੇ ਵੀ ਇੱਕ ਛੋਟੀ ਨੌਕਰੀ ਤੇ ਲਵਾਤਾ, ਵੀ ਤਾਂ ਕਰਕੇ ਲਵਾਇਆ ਸੀ ਨੌਕਰੀ ਤੇ, ਕਹਿੰਦੇ ਵੀ ਚੱਲ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਕੈਦ ਆ, ਉਹਨਾਂ ਦੇ ਕੋਲੇ ਲਾਗੇ ਤਾਂ ਰਹਿਣਗੇ, ਉਹਨਾਂ ਨੂੰ ਦੇਖ ਰੇਖ ਰੱਖਣਗੇ, ਤੁਹਾਡੀ ਸੇਵਾ 'ਚ ਵੀ ਕੋਈ ਭਾਣਾ ਨਾ ਵਰਤ, ਕਿਉਂਕਿ ਸਾਰਿਆਂ ਨੂੰ ਬਹੁਤ ਇੱਕ ਦਹਿਸ਼ਤ ਫੈਲੀ ਹੋਈ ਸੀ ਵੀ ਔਰੰਗੇ ਨੇ ਪਤਾ ਨਹੀਂ ਕਿਹੜਾ ਹੁਣ ਫਰਮਾਨ ਕੱਢ ਦੇਣਾ, ਕਿਦੋਂ ਕਾਜੀ ਨੇ ਆ ਕੇ ਕਹਿ ਦੇਣਾ, ਜਲਾਦ ਨੂੰ ਬੁਲਾ ਲੈਣਾ, ਵੀ ਕੀ ਭਾਣਾ ਵਰਤ ਜਾਣਾ। ਯਾਨੀ ਸਾਰੀ ਦਿੱਲੀ ਪੂਰੀ ਸਹਿਮ ਚੁੱਕੀ ਸੀ, ਸਹਿਮੀ ਹੋਈ ਸੀਗੀ। ਤੇ ਉੱਥੇ ਜਦੋਂ ਭਾਈ ਜੈਤਾ ਫਿਰ ਕੋਲੇ ਉੱਥੇ ਨੌਕਰੀ ਕਰਦੇ, ਤੇ ਇੱਕ ਦਿਨ ਫਿਰ ਆਉਂਦਾ ਉਹ ਗਿਆਰਾਂ ਨਵੰਬਰ ਦਾ ਦਿਨ, ਆਪਾਂ ਨੂੰ ਪਤਾ ਹੀ ਹੈ, ਜਦੋਂ ਸ਼ਹਾਦਤ ਹੁੰਦੀ ਹੈ ਮਹਾਰਾਜ ਦੀ, ਉਹਦੇ ਸ਼ਾਹੀ ਫਰਮਾਨ ਦਾ ਢੰਡੋਰਾ ਪਟਾਇਆ ਜਾਂਦਾ ਪੂਰੇ ਦਿੱਲੀ 'ਚ ਵੀ ਅੱਜ ਸਿੱਖਾਂ ਦੇ ਗੁਰੂ ਨੂੰ ਕਤਲ ਕੀਤਾ ਜਾਣਾ। ਤੇ ਇੱਕ ਉੱਥੇ ਦਰਖਤ ਦੇ, ਪਿੱਪਲ ਦੇ ਦਰਖਤ ਦੇ ਥੱਲੇ ਬਹੁਤ ਵੱਡਾ ਥੜਾ ਬਣਾਇਆ ਜਾਂਦਾ, ਥੜੇ ਤੇ ਮਹਾਰਾਜ ਇਸ਼ਨਾਨ ਕਰਦੇ, ਉਸ ਤੋਂ ਪਹਿਲਾਂ ਫਿਰ ਉੱਥੇ ਚੌਂਕੜਾ ਮਾਰ ਕੇ ਬੈਠਦੇ ਆ।
ਤੇ ਉਹ ਜਲਾਦ ਨੂੰ ਬੁਲਾਇਆ ਜਾਂਦਾ, ਸਮਾਣੇ ਦਾ ਜਲਾਦ ਆ ਜਿਹੜਾ, ਤੇ ਉਹ ਆਪਣੀ ਇੱਕ ਤਲਵਾਰ ਲੈ ਕੇ ਖੜਾ ਕੋਲੇ, ਤੇ ਗੁਰੂ ਪਾਤਸ਼ਾਹ ਜੀ ਉਹਨਾਂ ਨਾਲ ਦੇਖਦੇ ਆ। ਤੇ ਗੁਰੂ ਪਾਤਸ਼ਾਹ ਜੀ ਨੇ ਪਤਾ ਕੀ ਕਿਹਾ? ਕਹਿੰਦਾ ਜਦੋਂ ਮੈਂ ਪਾਠ ਕਰਕੇ ਸਿਰ ਨੀਵਾਂ ਕਰਕੇ ਨਮਸਕਾਰ ਕਰਾਂ ਨਾ ਅਕਾਲ ਪੁਰਖ ਨੂੰ, ਤੇ ਉਦੋਂ ਤੂੰ ਵਾਰ ਕਰਦੀਂ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਤੂੰ ਵੀ ਆਪਦਾ ਹੁਕਮ ਪੁਗਾਈਂ ਤੇ ਅਸੀਂ ਵੀ ਉਹਦੀ ਰਜ਼ਾ 'ਚ ਰਹਾਂਗੇ। ਇਹ ਸਾਰੀ ਜਿਹੜਾ ਵਾਪ ਜਿੰਨਾ ਵੀ ਭਾਣਾ ਵਰਤਦਾ ਨਾ, ਇਹ ਭਾਈ ਜੈਤੇ ਨੇ ਆਪਣੇ ਅੱਖੀਂ ਦੇਖਿਆ। ਆਪਾਂ ਕਈ ਵਾਰੀ ਇੰਨੀ ਕੁ ਗੱਲ ਦੱਸ ਦਿੰਦੇ ਹਾਂ ਵੀ ਭਾਈ ਜੈਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ, ਭਾਈ ਜੈਤਾ ਇੱਕ ਬਹੁਤ ਹੀ ਮਹਾਨ ਹਸਤੀ ਹੈ, ਸ਼ਖਸੀਅਤ ਹੈ ਉਹ। ਕਿਉਂਕਿ ਜਿਹੜਾ ਭਾਈ ਜੈਤੇ ਦਾ ਨਾਮ ਜੈਤਾ ਰੱਖਿਆ ਨਾ, ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਰੱਖਿਆ। ਤੇ ਜਦੋਂ ਸ਼੍ਰੋਮਣੀ ਸ਼ਹੀਦ ਆਪਾਂ ਕਹਿੰਦੇ ਹਾਂ ਬਾਬਾ ਜੀਵਨ ਸਿੰਘ, ਜੀਵਨ ਸਿੰਘ ਨਾਮ ਵੀ ਗੋਬਿੰਦ ਮਹਾਰਾਜ ਜੀ ਨੇ ਰੱਖਿਆ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਦੋਨੇ ਨਾਮ ਆ, ਦੋਨੇ ਗੁਰੂ ਪਾਤਸ਼ਾਹ ਜੀ। ਤੇ ਪਰਿਵਾਰ ਤੇ ਏਡੀ ਵੱਡੀ ਰਹਿਮਤ ਆ, ਪੰਜ ਪੀੜ੍ਹੀਆਂ ਤੋਂ ਸੇਵਾ ਕਰ ਰਿਹਾ ਗੁਰੂ ਘਰ ਦੀ। ਜਿਹੜੇ ਉਹਨਾਂ ਭਾਈ ਜੈਤਾ ਦੇ ਪਿਤਾ ਜੀ ਹੈ ਨਾ ਸਦਾਨੰਦ, ਸਦਾਨੰਦ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਰਬਾਬੀ ਹੈ, ਤੇ ਗੁਰੂ ਤੇਗ ਬਹਾਦਰ ਸਾਹਿਬ ਸਦਾਨੰਦ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਇਤਿਹਾਸ ਨੇ ਲਿਖਿਆ, ਕਹਿੰਦਾ ਸਦਾਨੰਦ ਜਦੋਂ ਰਬਾਬ ਵਜਾਉਂਦਾ ਸੀ ਨਾ, ਵਜਾਉਂਦਾ ਰਬਾਬ ਵਜਾਉਂਦਾ ਸੀ, ਤੇ ਪੰਛੀ ਆ ਕੇ ਸੱਤਾਂ ਤੇ, ਕੋਠਿਆਂ ਦੀਆਂ ਸੱਤਾਂ ਤੇ ਬੈਠ ਜਾਂਦੇ ਸੀ, ਹਵਾ ਰੁਕ ਜਾਂਦੀ ਸੀ। ਇੰਨੀ ਸੁਰੀਲੀ ਆਵਾਜ਼, ਇੰਨਾ ਉਹਦੇ 'ਚ ਮਤਲਬ ਰਸ ਭਰਿਆ ਵਾ ਹੁੰਦਾ ਸੀ ਆਵਾਜ਼ 'ਚ। ਇਹ ਐਡਾ ਤਕੜਾ ਰਬਾਬੀ ਸੀ ਸਦਾਨੰਦ, ਪਿਤਾ ਜੀ ਹੈ ਭਾਈ ਜੈਤੇ ਦੇ। ਤੇ ਜਦੋਂ ਸਾਰਾ ਭਾਣਾ ਵਰਤਦਾ ਦੇਖਦੇ ਆ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰ ਦਿੱਤਾ ਜਾਂਦਾ, ਤੇ ਫਿਰ ਉੱਥੋਂ ਜਦੋਂ ਭਾਈ ਜੈਤਾ ਕਲਿਆਣੇ ਦੀ ਧਰਮਸ਼ਾਲਾ 'ਚ ਆਉਂਦਾ, ਭਾਈ ਆਗਿਆ ਰਾਮ, ਭਾਈ ਸਦਾਨੰਦ ਹੋਣੀ ਸਾਰੇ, ਭਾਈ ਉਦੇ ਹੋਣੀ ਸਾਰੇ ਵਿਚਾਰਾਂ ਕਰਦੇ ਆ ਵੀ ਹੁਣ ਆਪਾਂ ਸੀਸ ਤਾਂ ਚੁੱਕਣਾ, ਪਰ ਹਕੂਮਤ ਨੇ ਮਨ੍ਹਾ ਕੀਤਾ ਵੀ ਇਹਨਾਂ ਦੇ ਜਿਹੜੇ ਦਿੱਲੀ ਦੇ ਚਾਰ ਦਰਵਾਜ਼ੇ ਆ, ਗੁਰੂ ਪਾਤਸ਼ਾਹ ਜੀ ਦਾ ਸੀਸ ਤੇ ਧੜ ਉੱਥੇ ਲਟਕਾਏ ਜਾਣਗੇ, ਇੱਕ ਬੇਇੱਜ਼ਤੀ ਕਰਨ ਦੇ ਲਈ, ਇੱਕ ਦਹਿਸ਼ਤ ਲੋਕਾਂ 'ਚ ਪਾਉਣ ਲਈ ਵੀ ਕੋਈ ਹੋਰ ਨਾ ਸੱਚ ਦੀ ਆਵਾਜ਼ ਤੇ ਖੜਾ ਹੋਵੇ, ਕੋਈ ਸੱਚ ਦਾ ਹੁੰਗਾਰਾ ਨਾ ਭਰੇ। ਤੇ ਭਾਈ ਜੈਤਾ ਕਹਿੰਦਾ ਇਹ ਤਾਂ ਬਹੁਤ ਵੱਡੀ ਬੇਇੱਜ਼ਤੀ ਵਾਲੀ ਗੱਲ ਹੈ ਜੇ ਇਹ ਗੱਲ ਬਣ ਗਈ ਤਾਂ। ਤੇ ਭਾਈ ਜੈਤਾ ਹੁਣ ਨਵਾਂ ਬਲੱਡ ਆ, ਜੋਸ਼ ਆ, ਤੇ ਇਹ ਤਾਂ ਇਤਿਹਾਸ ਵੀ ਲਿਖਿਆ, ਇਤਿਹਾਸ ਗੁਰੂ ਤੇਗ ਬਹਾਦਰ ਖੁਦ ਕਹਿੰਦੇ ਹੁੰਦੇ ਸੀ ਇਹ ਗੱਲ ਵੀ ਭਾਈ ਜੈਤੇ ਵਰਗਾ ਕੋਈ ਜਵਾਨ ਹੀ ਨਹੀਂ, ਇੰਨਾ ਨਿੱਡਰ, ਇੰਨਾ ਬਹਾਦਰ, ਇਤਨਾ ਇੰਨਾ ਫੁਰਤੀਲਾ। ਕਿਉਂਕਿ ਉਹਨਾਂ ਨੇ ਬਾਣੀ ਦੀ ਸਮੱਗਰੀ ਜਦੋਂ ਗੱਦੀ ਦੀ ਸਮੱਗਰੀ ਦਿੱਤੀ ਤਾਂ ਕਰਕੇ ਦਿੱਤੇ ਸੀ। ਉਹਨਾਂ ਨੇ ਕਿਹਾ ਸੀ ਗੁਰੂ ਤੇਗ ਬਹਾਦਰ ਸਾਹਿਬ ਨੇ, ਭਾਈ ਜੈਤੇ ਤੋਂ ਬਿਨਾਂ ਹੋਰ ਕੋਈ ਨਹੀਂ ਇਹ ਕੰਮ ਕਰ ਸਕਦਾ। ਤੇ ਫਿਰ ਜਦੋਂ ਉਹਨਾਂ ਨੇ ਵਿਚਾਰਾਂ ਕੀਤੀਆਂ ਵੀ ਹੁਣ ਆਪਾਂ ਕਿਵੇਂ, ਬਹੁਤ ਟਾਈਮ ਵਿਚਾਰਾਂ ਕਰਦੇ ਰਹੇ ਵੀ ਕਿਵੇਂ ਮਹਾਰਾਜ ਦਾ ਸੀਸ ਉੱਥੋਂ ਕਿਵੇਂ ਲੈ ਕੇ ਆਈਏ, ਹੁਣ ਉੱਥੇ ਤਾਂ ਪਹਿਰਾ ਹੀ ਬਹੁਤ ਭਾਰੀ ਲੱਗਾ। ਹੁਣ ਕਈ ਇਤਿਹਾਸਕਾਰਾਂ ਨੇ ਲਿਖਿਆ ਵੀ ਉਹ ਬਹੁਤ ਤੇਜ਼ ਹਵਾ ਚੱਲੀ ਜਾਂ ਹਨੇਰੀ ਆਈ। ਨਹੀਂ, ਦੇਖੋ ਆਪ ਅਸੀਂ ਵੀ ਹੁਣ ਨੌਕਰੀਆਂ ਕਰਦੇ ਹਾਂ, ਸਾਨੂੰ ਪਤਾ ਜਦੋਂ ਪਹਿਰਾ ਲੱਗਿਆ ਹੋਵੇ ਨਾ, ਹਨੇਰੀ ਆਉਂਦੀ ਹੋਵੇ ਤੇ ਐਂ ਕਿਸੇ ਨੂੰ ਨਾ ਤਾਂ ਪਹਿਰਾ ਵਿੱਚ ਦੀ ਕਿਸੇ ਨੂੰ ਵੜਨ ਦਿੰਦੇ ਹੁੰਦੇ ਆ, ਫਿਰ ਚਾਹੇ ਹਵਾ ਹਨੇਰੀ ਹੋਵੇ ਕਿਸੇ ਨੂੰ ਐ ਨਹੀਂ ਆਉਣ ਦੇ, ਕੋਈ ਹਰਕਤ ਨਹੀਂ ਹੋਣ ਦਿੰਦੇ ਹੁੰਦੇ।
ਪਰ ਉਹਨਾਂ ਨੇ ਤਿੰਨਾਂ ਨੇ ਫਿਰ ਉਹਨਾਂ ਦੇ ਤਾਇਆ ਜੀ ਨੇ, ਪਿਤਾ ਜੀ ਨੇ, ਭਾਈ ਜੈਤੇ ਨੇ, ਉਹ ਉੱਥੇ ਨੇੜੇ ਚਲੇ ਗਏ ਉਹ ਜਗ੍ਹਾ ਦੇ। ਜੋ ਨੇੜੇ ਗਏ ਨਾ, ਜਦੋਂ ਸ਼ਾਮ ਨੂੰ ਤਾਂ ਹੋਈ ਸੀ ਸ਼ਹਾਦਤ, ਜਦੋਂ ਥੋੜ੍ਹਾ ਮੂੰਹ ਹਨੇਰਾ ਜਿਹਾ ਹੋ ਗਿਆ ਨਾ, ਫਿਰ ਉਹ ਕਿਵੇਂ ਨਾ ਕਿਵੇਂ ਸਹਾਰਾ, ਕੰਧਾਂ ਦਾ ਸਹਾਰਾ ਲੈਂਦੇ ਲੈਂਦੇ ਤੇ ਉਹ ਜਿੱਥੇ ਮਹਾਰਾਜ ਦੀ ਸ਼ਹਾਦਤ ਹੁੰਦੀ ਆ ਉੱਥੇ ਪਹੁੰਚਦਾ। ਉਸ ਤੋਂ ਪਹਿਲਾਂ ਕੀ ਕੀਤਾ ਪਤਾ? ਭਾਈ ਸਦਾਨੰਦ ਕਹਿੰਦਾ ਵੀ ਤੁਸੀਂ ਮੇਰਾ ਸੀਸ ਕੱਟ ਕੇ ਉੱਥੇ ਰੱਖ ਦਿਓ। ਹੁਣ ਭਾਈ ਜੈਤਾ ਆਪਣੇ ਪਿਤਾ ਦਾ ਸੀਸ ਨਹੀਂ ਨਾ ਕੱਟ ਸਕਦਾ। ਉਹ ਕਹਿੰਦਾ ਨਹੀਂ ਪਿਤਾ ਜੀ, ਮੈਂ ਐਡਾ ਵੱਡਾ ਪਾਪ ਕਿਵੇਂ ਕਰਦਾ ਹੈ? ਉਹ ਕਹਿੰਦਾ ਨਹੀਂ, ਮਹਾਰਾਜ ਦੇ ਸੀਸ ਦੀ ਬੇਕਦਰੀ ਨਹੀਂ ਹੋਣੀ ਚਾਹੀਦੀ। ਇਤਿਹਾਸ ਨੇ ਲਿਖਿਆ, ਕਹਿੰਦੇ ਭਾਈ ਸਦਾਨੰਦ ਨੇ ਆਪਣੀ ਕਿਰਪਾਨ ਕੱਢ ਕੇ ਆਪਣੇ ਤੇ ਵਾਰ ਆਪ ਕੀਤਾ ਤੇ ਥੱਲੇ ਧਰਤੀ ਤੇ ਡਿੱਗ ਪਿਆ, ਤੜਫਣ ਲੱਗ ਗਿਆ। ਫਿਰ ਭਾਈ ਆਗਿਆ ਰਾਮ ਕਹਿੰਦੇ ਆ, ਕਹਿੰਦੇ ਭਾਈ ਜੈਤੇ ਨੂੰ ਮੁਕਤੀ ਦੇ। ਫਿਰ ਭਾਈ ਜੈਤੇ ਨੇ ਵਾਰ ਕੀਤਾ ਤੇ ਸਦਾਨੰਦ ਦਾ ਸੀਸ ਧੜ ਦੇ ਨਾਲ ਅਲੱਗ ਕਰ ਦਿੱਤਾ। ਭਾਈ ਸਦਾਨੰਦ ਦਾ ਸੀਸ ਭਾਈ ਆਗਿਆ ਰਾਮ ਚੁੱਕਦਾ ਤੇ ਧੜ ਭਾਈ ਜੈਤਾ ਆਪਣੇ ਮੋਢਿਆਂ ਤੇ ਰੱਖਦਾ, ਤੇ ਉਹ ਫਿਰ ਕੰਧ, ਇੱਕ ਕੰਧ ਆ, ਕੰਧ ਦਾ ਸਹਾਰਾ ਲੈ ਲੈ ਕੇ ਅੰਧੇਰੇ ਦੇ ਵਿੱਚ ਬੈਠੇ ਆ। ਜਦੋਂ ਪਹਿਰੇਦਾਰ ਆਵਾਜ਼ ਦਿੰਦਾ ਨਾ ਉੱਚੀ ਸਾਰੀ, ਜਾਗਦੇ ਰਹੋ, ਤੇ ਆਵਾਜ਼ ਉਹਨਾਂ ਦੇ ਐਂ ਲੱਗਦੀ ਵੀ ਬਿਲਕੁਲ ਸਾਡੇ ਲਾਗੇ ਆਈ ਹੁੰਦੀ। ਫਿਰ ਇੱਕਦਮ ਤਿਪਕ ਜਾਂਦੇ ਆ ਤੇ ਉੱਥੇ ਛੁਪ ਕੇ ਰਹਿੰਦੇ ਆ, ਲੁੱਕ ਕੇ ਰਹਿੰਦੇ ਆ ਅੰਧੇਰੇ ਦੇ ਵਿੱਚ। ਜਦੋਂ ਪਹਿਰੇਦਾਰ ਐਂ ਘੁੰਮਦਾ ਨਾ, ਦੂਜੇ ਪਾਸੇ ਨੂੰ ਜਾਂਦਾ ਆਵਾਜ਼ ਦੇਣ, ਤੇ ਉਦੋਂ ਭੱਜ ਕੇ ਬਹੁਤ ਫੁਰਤੀਲੇ ਨਾਲ, ਬਹੁਤ ਚਲਾਕੀ ਦੇ ਨਾਲ, ਤੇਜ਼ੀ ਰਫ਼ਤਾਰ ਦੇ ਨਾਲ ਭਾਈ ਜੈਤਾ ਮਹਾਰਾਜ ਜੀ ਦਾ ਸੀਸ ਉੱਥੋਂ ਲੈ ਆਉਂਦਾ ਤੇ ਭਾਈ ਸਦਾਨੰਦ ਦਾ ਸੀਸ ਉੱਥੇ ਰੱਖ ਦਿੰਦਾ। ਇੰਨੇ ਚਿਰ ਨੂੰ ਪਿਛਲੇ ਪਾਸੋਂ ਇੱਕ ਪਰਛਾਵਾਂ ਪੈਂਦਾ ਤੇ ਦੋਨੋਂ ਡਰ ਜਾਂਦੇ ਆ ਵੀ ਪਤਾ ਨਹੀਂ ਕੌਣ ਆ ਕੇ ਖੜ੍ਹਾ ਹੋ ਗਿਆ। ਤੇ ਉੱਥੇ ਖਵਾਜਾ ਅਬਦੁੱਲਾ ਆ ਗਿਆ, ਕੋਤਵਾਲ, ਕੋਤਵਾਲੀ ਦਾ ਕੋਤਵਾਲ ਆ ਗਿਆ। ਉਹ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਤੁਸੀਂ ਫੜੇ ਜਾਓਗੇ, ਬੈਠੇ ਰਹੋ ਟਿਕ ਕੇ, ਬੋਲਿਓ ਨਾ। ਕਹਿੰਦਾ ਮੈਂ ਪਹਿਰੇਦਾਰ ਨੂੰ ਗੱਲਾਂ ਲਾ ਕੇ ਪਰਲੇ ਪਾਸੇ ਨੂੰ ਲੈ ਕੇ ਜਾਂਦਾ, ਤੁਸੀਂ ਜਲਦੀ ਜਲਦੀ ਧੜ ਚੁੱਕ ਲਿਓ। ਫਿਰ ਉੱਥੋਂ ਧੜ ਚੁੱਕਦੇ ਆ ਭਾਈ ਜੈਤਾ ਤੇ ਭਾਈ ਉਦੇ ਦਿੱਲੀ ਤੋਂ ਤੁਰਦੇ ਆ। ਫਿਰ ਦਿੱਲੀ ਤੋਂ ਜੋ ਤੁਰਦੇ ਆ ਨਾ, ਤੇ ਹੁਣ ਭਾਈ ਜੈਤਾ ਬਹੁਤੇ ਰਸਤਿਆਂ ਬਾਰੇ ਜਾਣਦਾ, ਕਿਉਂਕਿ ਇੱਕ ਦੋ ਵਾਰੀ ਪਹਿਲਾਂ ਵੀ ਦਿੱਲੀ ਆਉਂਦਾ ਜਾਂਦਾ ਹੈ। ਤੇ ਹੁਣ ਆਪਾਂ ਕਹਿ ਤਾਂ ਧੜ ਚੋਂ ਧੜ ਚੁੱਕਣ ਤੇ ਵੀ ਇੰਨਾ ਟਾਈਮ ਲੱਗ ਗਿਆ ਸੀ ਵੀ ਬਹੁਤ ਔਖਾ ਸਮਾਂ ਸੀ। ਫਿਰ ਉਹ ਜਦੋਂ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਨੂੰ ਤਾਂ ਹੁਣ ਪਤਾ, ਜੇ ਪਤਾ ਲੱਗ ਗਿਆ ਵੀ ਇੱਥੋਂ ਧੜ ਚੇਂਜ ਕਰਤੀ ਵੀ ਇਹਨਾਂ ਨੂੰ ਚੁੱਕ ਕੇ ਲੈ ਗਏ, ਤੇ ਪੰਜਾਬ ਨੂੰ ਤਾਂ ਫੌਜ ਕੱਢਣਗੇ। ਜੈਤਾ ਕਹਿੰਦਾ ਆਪਾਂ ਪੰਜਾਬ ਵੱਲ ਨੂੰ ਨਹੀਂ ਜਾਣਾ, ਆਪਾਂ ਬਾਗਪਤ ਵੱਲ ਨੂੰ ਜਾਣਾ, ਤਾਂ ਕਿ ਫੇਰ ਉੱਤਰੋਂ ਘੁੰਮ ਕੇ ਆਵਾਂਗੇ। ਤੇ ਉੱਥੋਂ ਫਿਰ ਭਾਈ ਜੈਤਾ ਜਦੋਂ ਲੈ ਕੇ ਸੀਸ ਮਹਾਰਾਜ ਜੀ ਦਾ ਨਿਕਲਦੇ ਆ, ਤੇ ਪਹਿਲੇ ਵਾਰ ਉੱਥੇ ਬਾਗਪਤ ਸੂਫੀ ਫਕੀਰ ਬਾਬਾ ਹਜ਼ਰਤ ਸ਼ੇਖ ਬਹਾਉਦੀਨ ਦੇ ਕੋਲੇ ਆ ਕੇ ਉੱਥੇ ਰੁਕਦੇ ਆ। ਤੇ ਬਹਾਉਦੀਨ ਕਹਿੰਦਾ ਵੀ ਇੱਥੇ ਹੁਣ ਜਗ੍ਹਾ ਘੱਟ ਆ ਮੇਰੇ ਕੋਲ ਰਾਤ, ਤੁਸੀਂ ਕਿਉਂਕਿ ਰਾਤ ਸ਼ਾਮ ਨੂੰ ਤਾਂ ਚੁੱਕਿਆ ਸੀ, ਅੱਧੀ ਰਾਤ ਤਾਂ ਵੈਸੇ ਹੀ ਨਿਕਲ ਗਈ ਸੀ, ਸੁਬਾਹ ਦਾ ਟਾਈਮ ਹੋਣ ਵਾਲਾ ਸੀ ਤੇ ਚਾਰ ਪੰਜ ਘੰਟੇ ਬਸ ਰਾਤ ਬਚੀ ਸੀ, ਚਾਰ ਕੁ ਘੰਟੇ। ਤੇ ਫਿਰ ਉਹ ਕਹਿੰਦਾ ਇੱਥੇ ਨੇੜੇ ਹੀ ਆਪਣਾ ਇੱਕ ਸ਼ਰਧਾਲੂ ਆ ਕ੍ਰਿਸ਼ਨਪਾਲ, ਉਹਦੇ ਕੋਲੇ ਭੇਜਤਾ। ਉੱਥੇ ਫਿਰ ਇਹਨੇ ਦੋ ਤਿੰਨ ਘੰਟੇ ਰੁਕੇ ਆ। ਉੱਥੋਂ ਫਿਰ ਜਦੋਂ ਭਾਈ ਜੈਤਾ ਤੇ ਭਾਈ ਉਹਦੇ ਚੱਲਦੇ ਆ ਨਾ ਮਹਾਰਾਜ ਦਾ ਸੀਸ ਲੈ ਕੇ, ਫਿਰ ਇਹ ਜਿਹੜਾ ਦੂਜਾ ਪੜਾਅ ਕਰਦੇ ਉਹ ਤਰਾਵੜੀ ਦੇ ਵਿੱਚ ਕਰਦੇ ਆ, ਦੇਵਾ ਰਾਮ ਦੇ ਕੋਲੇ, ਜਿਹੜਾ ਧੋਬੀ ਇਤਿਹਾਸਕਾਰਾਂ ਨੇ ਲਿਖਿਆ ਵੀ ਧੋਬੀ ਆ। ਇੱਥੇ ਹੀ ਜਦੋਂ ਆ ਕੇ ਫਿਰ ਇਹ ਰੁਕਦੇ ਆ ਨਾ, ਇੱਥੇ ਵੀ ਹੁਣ ਗੁਰਦੁਆਰਾ ਸਾਹਿਬ ਬਣੇ ਹੋਏ ਆ ਉੱਥੇ ਜਿੱਥੇ ਜਿੱਥੇ ਮਹਾਰਾਜ ਦਾ ਸੀਸ। ਫਿਰ ਇਹ ਦੂਜਾ ਪੜਾਅ, ਫਿਰ ਉੱਥੋਂ ਜਦੋਂ ਇਹ ਚੱਲਦੇ ਆ ਨਾ, ਫਿਰ ਪਿੰਡ ਕੈਂਥ ਮਾਜਰੀ ਫਕੀਰ ਬਾਬਾ ਗੈਂਥ ਸ਼ਾਹ ਨੇ ਰਾਮਦੇਵ ਦੇ ਘਰ ਭੇਜਿਆ। ਫਿਰ ਫਿਰ ਫਕੀਰ ਬਾਬੇ ਦੀ ਦਰਗਾਹ ਤੇ ਪਹਿਲਾਂ ਰੁਕੇ ਆ ਉੱਥੇ ਪਿੰਡ ਕੈਂਥ ਮਾਜਰੀ ਦੇ ਵਿੱਚ, ਤੇ ਉੱਥੇ ਰਾਮਦੇਵ। ਫਿਰ ਉਹ ਜਦੋਂ ਰਾਮਦੇਵ ਨੂੰ ਪਤਾ ਲੱਗਦਾ ਕਿ ਇਹ ਨੌਵੇਂ ਪਾਤਸ਼ਾਹ ਜੀ ਦਾ ਸੀਸ ਲੈ ਕੇ ਆਏ, ਫਿਰ ਉਹਨੇ ਪਵਿੱਤਰ ਜਗ੍ਹਾ ਤੇ ਸਾਫ਼ ਸੁਥਰੀ ਕਰਕੇ ਉੱਥੇ ਇਤਿਹਾਸ ਕਹਿੰਦਾ ਫਿਰ ਬਾਅਦ 'ਚ ਵੀ ਰਾਮਦੇਵ ਉੱਥੇ ਦੀਵਾ ਜਗਾਉਂਦਾ ਰਿਹਾ, ਉੱਥੇ ਜੋਤ ਜਗਾਉਂਦਾ ਹੁੰਦਾ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਰੱਖਿਆ ਸੀ। ਤੇ ਅੱਜ ਕੱਲ੍ਹ ਉੱਥੇ ਇੱਕ ਗੁਰਦੁਆਰਾ ਸੁਸ਼ੋਭਿਤ ਆ ਸੀਸਗੰਜ ਕੈਂਥ ਮਾਜਰੀ ਦੇ ਵਿੱਚ, ਸੀਸਗੰਜ ਗੁਰਦੁਆਰਾ ਸੁਸ਼ੋਭਿਤ ਆ। ਫਿਰ ਉੱਥੋਂ ਜਦੋਂ ਇਹ ਚੱਲਦੇ ਆ ਨਾ, ਹੁਣ ਆਪਾਂ ਤਾਂ ਚਲੋ ਗੱਲਾਂ ਐ ਕਰੀ ਜਾਂਦੇ ਵੀ ਉੱਥੋਂ ਚੱਲਦੇ ਆ, ਪਰ ਭਾਈ ਜੈਤੇ ਦਾ ਇਤਿਹਾਸਕਾਰ ਲਿਖਦੇ ਆ ਵੀ ਇੰਨਾ ਬੁਰਾ ਹਾਲ ਹੋ ਚੁੱਕਿਆ ਸੀ, ਕਿਉਂਕਿ ਇੱਕ ਤਾਂ ਐਂ ਸੀ ਵੀ ਮਗਰ ਕਿਤੇ ਜ਼ੁਲਮਾਂ ਦੀ ਸਰਕਾਰ ਆ ਜਿਹੜੀ ਸਿਪਾਹੀ ਨਾਲ ਲੱਗੇ ਹੋਣ, ਉਹਨਾਂ ਦੀ ਫੌਜ ਨਾ ਆਉਂਦੀ ਹੋਵੇ। ਇੱਕ ਫਿਰ ਹੁਣ ਕਈ ਇਤਿਹਾਸਕਾਰ ਐਂ ਵੀ ਕਹਿੰਦੇ ਵੀ ਉਹਨੂੰ ਰਸਤੇ ਦਾ ਭੁਲੇਖਾ ਪੈ ਗਿਆ ਤਾਂ ਉੱਥੇ ਚਲੇ, ਇੱਦਾਂ ਦੀ ਕੋਈ ਗੱਲ ਨਹੀਂ। ਭਾਈ ਜੈਤਾ ਇੰਨਾ ਸਾਰਿਆਂ ਨੂੰ ਜਾਣਦਾ, ਉਹਨੂੰ ਪਤਾ ਵੀ ਇਹ ਗੁਰੂ ਨੂੰ ਪਿਆਰ ਕਰਦੇ ਤੇ ਗੁਰੂ ਦੇ ਸ਼ਰਧਾਲੂ, ਫੇਰ ਗਿਆ, ਕਿਉਂਕਿ ਗਲਤ ਜਗ੍ਹਾ ਤੇ ਚਲੇ ਜਾਂਦੇ ਤਾਂ ਖਬਰ ਦੇ ਕੇ ਮਗਰ ਫੌਜ ਵੀ ਲੱਗ ਸਕਦੀ ਸੀ, ਬਹੁਤ ਵੱਡੀ ਗੱਲ ਸੀ, ਉਹਨਾਂ ਨੂੰ ਪਤਾ ਸੀ। ਫਿਰ ਉੱਥੋਂ ਜਦੋਂ ਚੱਲਦੇ ਆ ਨਾ, ਦਰਗਾਹੀ ਸਾਹਿਬ ਪੀਰ ਹੈ ਮਜ਼ਾਰ, ਜਿੱਥੇ ਹੁਣ ਗੁਰਦੁਆਰਾ ਨਾਭਾ ਸਾਹਿਬ ਬਣਿਆ ਵਾ, ਫਿਰ ਇੱਥੇ ਆ ਕੇ ਰੁਕਦੇ ਆ। ਜਦੋਂ ਇੱਥੇ ਆ ਕੇ ਰੁਕਦੇ ਆ, ਫਿਰ ਇੱਥੋਂ ਅੱਗੇ ਉਹ ਗਾਂਹ ਜਾਂਦੇ ਆ ਫਤਿਹਪੁਰ ਮਾਦੜਾ ਪਿੰਡ, ਪਿੱਪਲ ਦੇ ਰੁੱਖ ਦੇ ਥੱਲੇ ਆ ਕੇ ਕੁਛ ਟਾਈਮ ਲਈ ਭਾਈ ਜੈਤਾ ਜੀ ਇੱਥੇ ਰੁਕਦੇ ਆ, ਜਿੱਥੇ ਹੁਣ ਗੁਰਦੁਆਰਾ ਬਣਿਆ ਵਾ ਤਾਪਸਾ ਪਾਤਸ਼ਾਹੀ ਨੌਵੀਂ ਉਸਾਰਿਆ ਗਿਆ ਉੱਥੇ। ਇਹ ਜਗ੍ਹਾ ਚੰਡੀਗੜ੍ਹ ਚੌਂਤੀ ਸੈਕਟਰ ਦੇ ਵਿੱਚ ਪੈਂਦੀ ਹੈ। ਇੱਥੇ ਆ ਕੇ ਵੀ ਕੁਛ ਟਾਈਮ ਲਈ ਭਾਈ ਜੈਤਾ ਜੀ ਰੁਕੇ ਆ। ਉੱਥੋਂ ਫਿਰ ਖਰੜ ਤੋਂ ਇਹ ਪਾਸੇ ਤੇ ਸਾਈਡ ਤੋਂ ਲੰਘਦੇ ਹੋਏ ਇੱਕ ਜੈਂਤੀ ਨਦੀ ਆ, ਉਹਨੂੰ ਪਾਰ ਕਰਕੇ ਫਿਰ ਮਾਜਰਾ ਪੁੱਜਦੇ ਆ। ਲਖਨੌਰ, ਚਨਾਲੋ ਅਤੇ ਕੁਰਾਲੀ ਇਹ ਸਿਵਾਵਾਂ ਨਦੀ ਕੋਲੇ ਆ ਕੇ ਫਿਰ ਇਹ ਨਿਕਲਦੇ ਆ। ਇੱਥੋਂ ਫਿਰ ਇਹ ਸ਼ਾਮ ਨੂੰ ਤੁਰਦੇ ਤੁਰਦੇ ਚੌਥੇ ਦਿਨ ਕੀਰਤਪੁਰ ਪਹੁੰਚ ਜਾਂਦੇ ਆ। ਇਹ ਕੀਰਤਪੁਰ ਜਦੋਂ ਪਹੁੰਚਦੇ ਆ ਨਾ, ਫਿਰ ਉੱਥੇ ਮਤਲਬ ਜਿਹੜਾ ਭਾਈ ਜੈਤੇ ਦਾ ਸਫ਼ਰ ਆ ਨਾ, ਇਹ ਕੁਛ ਤਾਂ ਸਫ਼ਰ ਘੋੜੇ ਤੇ ਕੀਤਾ ਵਾ, ਬਾਕੀ ਇਹ ਪੈਦਲ ਕੀਤਾ ਵਾ। ਤੇ ਆਪਾਂ ਤਾਂ ਹੁਣ ਇੰਨੀ ਕੁ ਗੱਲ ਸੁਣਾ ਦੀ ਵੀ ਉਹ ਕੀਰਤਪੁਰ ਪਹੁੰਚ ਗਿਆ, ਪਰ ਤੁਸੀਂ ਸੱਚ ਕਰਕੇ ਜਾਣਿਓ ਵੀ ਜਦੋਂ ਇਤਿਹਾਸ ਨੂੰ ਪੜ੍ਹਦੇ ਹਾਂ, ਜਦੋਂ ਮੈਂ ਕਿਤਾਬ ਪੜ੍ਹ ਰਿਹਾ ਸੀ, ਯਕੀਨ ਕਰਕੇ ਮੰਨਿਓ, ਮੈਂ ਤੁਹਾਨੂੰ ਸੱਚ ਗੱਲ ਦੱਸਦਾ ਵੀ ਮੈਂ ਜੋ ਪਾਤਸ਼ਾਹ ਜੀ ਦੀ, ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਬਾਰੇ ਪੜ੍ਹਿਆ ਅਤੇ ਭਾਈ ਜੈਤੇ ਦੀ ਮਹਾਨਤਾ ਸ਼ਖਸੀਅਤ ਬਾਰੇ ਪੜ੍ਹਿਆ, ਇੱਕ ਤਾਂ ਮੈਂ ਜੋ ਸ਼ਹਾਦਤ ਪੜ੍ਹੀ ਵੀ ਐਡਾ ਵੱਡਾ ਜ਼ੁਲਮ ਹੋਇਆ ਵੀ ਮੇਰਾ ਇੱਕ ਰੂੰ ਕੰਡਾ ਖੜ੍ਹਾ ਹੋ ਗਿਆ, ਵੀ ਮੈਂ ਆਪਣੇ ਆਪ 'ਚ ਮਨ ਭਰਿਆ ਆਇਆ ਸੀ ਵੀ ਐਡੀ ਵੱਡੀ ਗੱਲ ਹੋਈ ਸੀ ਹੈਂ। ਫਿਰ ਜਦੋਂ ਮੈਂ ਭਾਈ ਜੈਤੇ ਦੇ ਉਹਨੂੰ ਇੰਨੀਆਂ ਕੁ ਕਠਿਨਾਈਆਂ ਹੋਈਆਂ ਸੀ ਨਾ, ਉਹਦੇ ਪੈਰਾਂ 'ਚ ਅਤੇ ਹੱਥਾਂ 'ਚ ਕੰਡਿਆਂ ਨਾਲ ਜ਼ਖਮ ਹੋ ਗਏ ਸੀ। ਉਦੋਂ ਕਿਹੜਾ ਸੜਕਾਂ ਹੁੰਦੀਆਂ ਸੀ, ਇੱਕ ਜਰਨੈਲੀ ਸੜਕ ਬਣੀ ਵੀ ਹੁੰਦੀ ਸੀ ਅਤੇ ਉਹਦੇ 'ਤੇ ਤਾਂ ਹਦਾਇਤਾਂ ਸੀ ਵੀ ਜੇ ਚੱਲੇਗਾ ਤਾਂ ਫੌਜ ਨੇ ਫੜ ਹੀ ਲੈਣਾ। ਅਤੇ ਉਹ ਐ ਬਿਲਕੁਲ ਇਸ ਤਰ੍ਹਾਂ ਆਏ ਸੀ ਵੀ ਸਾਈਡਾਂ ਉੱਤੋਂ ਦੀ, ਅਤੇ ਉਹਨਾਂ ਦੇ ਫਿਰ ਪੈਰਾਂ ਦੇ ਉੱਪਰ ਬਹੁਤ ਵੱਡੇ ਵੱਡੇ ਜ਼ਖਮ, ਹੱਥਾਂ ਉੱਤੇ ਜ਼ਖਮ, ਅਤੇ ਇੰਨਾ ਜਾਣੀ ਥਕਾਵਟ ਹੋਈ ਵੀ ਸੀ ਵੀ ਜਿੱਥੇ ਵੀ ਉਹ ਬਹਿੰਦਾ ਸੀ ਉਹਨੂੰ ਐਂ ਲੱਗਦਾ ਸੀ ਵੀ ਪਤਾ ਹੀ ਨਹੀਂ ਹੁਣ ਕੀ ਹੈ, ਕੀ ਹੋਣਾ ਜਾਂ ਕੀ ਨਹੀਂ। ਅਤੇ ਜਦੋਂ ਫਿਰ ਉਹ ਕੀਰਤਪੁਰ ਪਹੁੰਚਦੇ ਆ ਨਾ, ਉੱਥੋਂ ਉੱਥੋਂ ਫਿਰ ਸੁਨੇਹਾ ਦਿੰਦੇ ਆ ਅਨੰਦਪੁਰ ਸਾਹਿਬ ਨੂੰ ਵੀ ਪਤਾ ਲੱਗਦਾ ਭਾਈ ਜੈਤਾ ਆ ਗਿਆ। ਉੱਥੋਂ ਫਿਰ ਗੁਰੂ ਸਾਹਿਬ ਮਾਤਾ ਜੀ ਹੋਣੀ ਸਾਰੇ ਸਿੰਘਾਂ ਦਾ ਜਥਾ ਲੈ ਕੇ ਨਾਲ ਪਾਲਕੀ ਸਜਾ ਕੇ ਨੌਵੇਂ ਪਾਤਸ਼ਾਹ ਸਾਹਿਬ ਜੀ ਦਾ ਸੀਸ ਪਾਲਕੀ ਦੇ ਵਿੱਚ ਸਜਾ ਕੇ ਅਨੰਦਪੁਰ ਸਾਹਿਬ ਲੈ ਕੇ ਜਾਂਦੇ ਆ। ਫਿਰ ਜੋ ਅਨੰਦਪੁਰ ਸਾਹਿਬ ਲੈ ਕੇ ਜਾਂਦੇ ਆ, ਉੱਥੇ ਸ਼ਾਮ ਹੋ ਜਾਂਦੀ ਹੁੰਦੀ, ਫਿਰ ਉਹਦੇ ਉਹ ਰਾਤ ਨੂੰ ਸੰਸਕਾਰ ਨਹੀਂ ਕੀਤਾ ਜਾਂਦਾ, ਦੂਜੇ ਦਿਨ ਕੀਤਾ ਜਾਂਦਾ। ਫਿਰ ਉਹ ਜਿਹੜਾ ਅਬਦੁੱਲਾ, ਖਵਾਜਾ ਅਬਦੁੱਲਾ ਸੀ ਨਾ ਕੋਤਵਾਲ, ਉਹ ਵੀ ਅਨੰਦਪੁਰ ਸਾਹਿਬ ਆ ਜਾਂਦਾ ਹੁੰਦਾ। ਉਹਨੇ ਆ ਕੇ ਦੱਸਿਆ ਵੀ ਭਾਈ ਜੈਤਾ ਅਜੇ ਤਾਈਂ ਪਹੁੰਚਿਆ ਨਹੀਂ? ਉਹ ਕਹਿੰਦੇ ਨਹੀਂ ਵੀ ਇੱਥੇ ਤਾਂ ਨਹੀਂ ਪਹੁੰਚਿਆ, ਕਿ ਉਹ ਸੀਸ ਲੈ ਕੇ ਆ ਰਿਹਾ। ਫਿਰ ਉਹ ਉੱਧਰੋਂ ਖਵਾਜਾ ਅਬਦੁੱਲਾ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਪਹੁੰਚ ਜਾਂਦਾ ਅਤੇ ਭਾਈ ਜੈਤਾ ਕੀਰਤਪੁਰ। ਭਾਈ ਜੈਤਾ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਆ ਜਦੋਂ ਆਪਾਂ ਇਤਿਹਾਸ ਦੇ ਵਿੱਚ ਇਹਦੇ ਬਾਰੇ ਪੜ੍ਹਦੇ ਹਾਂ, ਕਿਉਂਕਿ ਇਹਨਾਂ ਦਾ ਜਿਹੜਾ ਪਰਿਵਾਰ ਆ ਪੰਜ ਪੀੜ੍ਹੀਆਂ ਤੋਂ ਗੁਰੂ ਸਾਹਿਬਾਂ ਦੀ ਸੇਵਾ ਕਰਦਾ। ਅਤੇ ਜਿਹੜੇ ਭਾਈ ਸਦਾਨੰਦ ਇਹਨਾਂ ਦੇ ਪਿਤਾ ਜੀ, ਉਹਨਾਂ ਦਾ ਜਿਹੜਾ ਵਿਆਹ ਹੁੰਦਾ ਨਾ, ਵਿਆਹ ਦਾ ਕਾਰਜ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਰਹਿਮਤ ਦੇ ਨਾਲ ਹੀ ਹੁੰਦਾ। ਅਤੇ ਭਾਈ ਜੈਤੇ ਦਾ ਜਨਮ ਆ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਰਹਿਮਤ ਨਾਲ ਹੋਇਆ। ਅਤੇ ਭਾਈ ਜੈਤੇ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਇਹ ਬਹੁਤ ਵੱਡਾ ਇੱਕ ਸੂਰਬੀਰ ਬਣੂ, ਯੋਧਾ ਸੂਰਮਾ ਹੈ। ਅਤੇ ਜੈਤਾ ਨਾਮ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਰੱਖਿਆ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਥੇ ਸੀਸ ਅਨੰਦਪੁਰ ਕੀਰਤਪੁਰ ਆ ਕੇ ਭੇਟ ਕਰਦੇ ਨਾ, ਇੱਥੇ ਜੱਫੀ ਪਾ ਕੇ ਗੁਰੂ ਮਹਾਰਾਜ ਨੇ ਵਰ ਦਿੱਤਾ ਸੀ, ਰੰਗਰੇਟਾ ਗੁਰੂ ਕਾ ਬੇਟਾ। ਇਹ ਬਹੁਤ ਵੱਡਾ ਇੱਕ ਖਿਤਾਬ ਆ। ਮੈਂ ਕਹਿੰਦਾ ਨਾ ਆਪਾਂ ਕਈ ਵਾਰੀ ਹੁਣ ਚਲੋ ਆਪਾਂ ਵੀ ਸ਼ੋਰਟਕੱਟ ਵੀਡੀਓ ਬਣਾਈ ਛੋਟੀ ਵੀ ਬਹੁਤ ਜਲਦੀ ਦੱਸਤਾ, ਪਰ ਇਹ ਜਦੋਂ ਤੁਸੀਂ ਇਤਿਹਾਸ ਕਿਤੇ ਮਿਲੇ ਨਾ, ਕਿਤਾਬਾਂ ਜ਼ਰੂਰ ਪੜ੍ਹ ਕੇ ਦੇਖਣਾ। ਬਹੁਤ ਵੱਡਾ ਕਾਰਜ ਸੀ ਜਿਹੜਾ ਉਹ, ਕਿਉਂਕਿ ਜਦੋਂ ਮਹਾਰਾਜ ਦੀ ਸ਼ਹਾਦਤ ਹੁੰਦੀ ਉੱਥੇ ਬਹੁਤ ਦਿੱਲੀ ਦੇ ਸਿੱਖ ਖੜ੍ਹੇ ਸੀ, ਸਾਰੇ ਭੱਜ ਗਏ ਸੀਗੇ, ਕਿਸੇ ਦੀ ਕੋਈ ਹਿੰਮਤ ਨਹੀਂ ਸੀ ਵੀ ਸੀਸ ਚੁੱਕ ਲੂਗਾ। ਔਰੰਗੇ ਨੇ ਜਦੋਂ ਹੁਕਮ ਦਿੱਤਾ ਸੀ ਨਾ, ਕਹਿੰਦਾ ਮੈਂ ਇਹੀ ਹਸਰ ਉਹਦਾ ਕਰੂੰਗਾ ਜਿਹੜਾ ਹੱਥ ਲਾਊਗਾ, ਅਤੇ ਉੱਥੇ ਬਹੁਤ ਸਰਦਾਰ ਸਿੱਖ ਖੜ੍ਹੇ ਸੀ, ਸਾਰੇ ਨੱਸ ਗਏ, ਕਿਸੇ ਨੇ ਹਿੰਮਤ ਨਹੀਂ ਕੀਤੀ ਸੀ। ਅਤੇ ਭਾਈ ਜੈਤਾ ਕਹਿੰਦਾ ਸੀ, ਕਹਿੰਦਾ ਜਾਂ ਮੈਂ ਆਪਣੇ ਆਪ ਨੂੰ ਖਤਮ ਕਰ ਦੂੰਗਾ ਜਾਂ ਸੀਸ ਲੈ ਕੇ ਆਊਂਗਾ, ਕਹਿੰਦਾ ਪਰ ਗੁਰੂ ਦੀ ਸੀਸ ਦੀ ਮੈਂ ਬੇਕਦਰੀ ਨਹੀਂ ਹੋਣ ਦੂੰਗਾ।
ਵੇਖੋ ਹੁਣ ਗੁਰੂ ਗੋਬਿੰਦ ਸਿੰਘ ਤੇ ਭਾਈ ਜੈਤਾ ਕੀਰਤਪੁਰ ਦੀ ਧਰਤੀ ਤੇ ਇਕੱਠੇ ਹੁੰਦੇ ਆ। ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਵੀ ਕੁਰਬਾਨ ਹੋ ਗਏ ਆ ਤੇ ਭਾਈ ਜੈਤਾ ਦੇ ਪਿਤਾ ਦੀ ਵੀ ਕੁਰਬਾਨੀ ਹੋ ਗਈ। ਮਾਤਾ ਗੁਜਰ ਕੌਰ ਗੁਜਰ ਕੌਰ ਜੀ ਦੇ ਸਿਰ ਦਾ ਵੀ ਸਾਈਂ ਨੇ ਸ਼ਹੀਦੀ ਪਾ ਦਿੱਤੀ ਤੇ ਉਧਰ ਮਾਤਾ ਪ੍ਰੇਮੋ ਜੀ ਦੇ ਪਤੀ ਨੇ ਵੀ ਸ਼ਹਾਦਤ ਦੇ ਦਿੱਤੀ ਹੈ ਵੀ ਗੁਰੂ ਦੀ ਸੀਸ ਦੀ ਬੇਕਦਰੀ ਨਾ ਹੋਵੇ। ਤੇ ਜਿਹੜਾ ਧੜ ਸੀਗਾ ਫਿਰ ਉਹ ਕਲਿਆਣੇ ਦੀ ਧਰਮਸ਼ਾਲਾ 'ਚ ਲਿਜਾ ਕੇ ਉਹਦਾ ਭਾਈ ਆਗਿਆ ਰਾਮ ਦਾ ਘਰ ਆ ਨਾ ਜਿਹੜਾ, ਉਹ ਕਲਿਆਣਾ ਇੱਕ ਬਹੁਤ ਵੱਡਾ ਲੱਖੀ ਸਾਹਿਬ ਵਣਜਾਰਾ ਨਾ ਜਿਹੜਾ, ਉਹ ਬਹੁਤ ਵੱਡਾ ਇੱਕ ਵਪਾਰੀ ਹੈ। ਉਹਨੇ ਜਿਹੜੇ ਉੱਥੇ ਕੰਮ ਕਰਦੇ ਜਿਵੇਂ ਭਾਈ ਕਲਿਆਣੇ ਹੋਣੀ, ਉਹਨਾਂ ਨੂੰ ਨਿੱਕ ਘਰ ਬਣਾ ਕੇ ਦਿੱਤੇ ਆ ਭਾਈ ਆਗਿਆ ਰਾਮ ਉਹਨਾਂ ਨੂੰ ਉਹਨਾਂ ਦੇ, ਤੇ ਭਾਈ ਆਗਿਆ ਰਾਮ ਦੇ ਘਰ ਦੇ ਵਿੱਚ ਹੀ ਉੱਥੇ ਸੰਸਕਾਰ ਕੀਤਾ ਜਾਂਦਾ। ਪੂਰੇ ਘਰ ਨੂੰ ਅੱਗ ਲਾ ਕੇ ਪਾਤਸ਼ਾਹ ਜੀ ਦੇ ਧੜ ਦਾ ਸੰਸਕਾਰ ਕੀਤਾ ਜਾਂਦਾ। ਇੱਧਰ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਾ ਸਤਿਕਾਰ ਕੀਤਾ ਜਾਂਦਾ। ਮੈਂ ਆਪ ਜੀ ਦੇ ਨਾਲ ਇਤਿਹਾਸ ਦੀਆਂ ਵਿਚਾਰਾਂ ਕਰ ਰਿਹਾ ਸੀ। ਹੋ ਸਕਦਾ ਬਹੁਤ ਸਾਰੀਆਂ ਬੋਲਣ 'ਚ ਤਰੁੱਟੀਆਂ ਰਹਿ ਗਈਆਂ ਹੋਣ, ਕੋਈ ਹੋਈਆਂ ਗਲਤੀਆਂ ਤੋਂ ਮੈਂ ਖਿਮਾ ਦਾ ਜਾਚਕ ਹਾਂ। ਤੁਸੀਂ ਬਖਸ਼ਣ ਯੋਗ ਆ, ਕਿਰਪਾ ਕਰਕੇ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।